ਫਾਜ਼ਲਕਾ ਪੁਲਿਸ ਨੇ ਦੋ ਦੋਸ਼ੀਆਂ ਨੂੰ ਕੀਤਾ ਕਾਬੂ ਜਿਨ੍ਹਾਂ ਕੋਲੋਂ 5 ਪਿਸਟਲ 30 ਬੋਰ ਤੇ 9 ਮੈਗਜ਼ੀਨ ਸਮੇਤ ਸਪਲੈਂਡਰ ਮੋਟਰਸਾਈਕਲ ਵੀ ਹੋਇਆ ਬਰਾਮਦ ਜਾਣਕਾਰੀ ਮੁਤਾਬਕ CIA ਸਟਾਫ ਫਾਜ਼ਲਕਾ ਦੀ ਟੀਮ ਵੱਲੋਂ ਚੈਕਿੰਗ ਦੌਰਾਨ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਜਦੋਂ ਸ਼ੱਕ ਦੇ ਆਧਾਰ ਤੇ ਪੁਲਿਸ ਵੱਲੋਂ ਦੋਸ਼ੀਆਂ ਨੂੰ ਰੋਕਿਆ ਗਿਆ ਅਤੇ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੇ ਝੋਲੇ ਵਿੱਚੋਂ ਨਜਾਇਜ਼ ਅਸਲੇ ਬਰਾਮਦ ਕੀਤੇ ਗਏ ਜਿਸ ਤੋਂ ਬਾਅਦ ਪੁਲਿਸ ਵੱਲੋਂ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਵੇਖੋ ਸਾਡਾ ਹਿਊਮਨ ਇੰਟੈਲੀਜੈਂਸ ਬੇਸਡ ਇੱਕ ਅਸੀਂ ਆਪਰੇਸ਼ਨ ਪਲਾਨ ਕੀਤਾ ਸੀਗਾ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਉਸੇ ਨੂੰ ਇਨਫੋਰਮੇਸ਼ਨ ਨੂੰ CIA 2 ਨੇ ਇਹਨੂੰ ਅੰਡਰ ਦਾ ਸੁਪਰਵਾਈਜ਼ਨ ਆਫ DSPD ਇਹਨਾਂ ਦੇ ਨੂੰ ਵਰਕਆਊਟ ਕੀਤਾ ਉੱਤੇ ਫਿਰ ਜਿੱਦੋਂ ਅਸੀਂ ਉਹਨੂੰ ਉੱਤੇ ਵਰਕਆਊਟ ਕਰਨਾ ਸ਼ੁਰੂ ਕੀਤਾ ਤੇ ਸਾਨੂੰ ਇੱਕ ਗੁਰਪ੍ਰੀਤ ਹੈ ਜਿਹੜਾ ਪਿੰਟਾਲੀ ਵਾਲਾ ਬੋਦਲਾ ਵੈ ਦੂਸਰਾ ਵੈ ਸਰਿੰਦਰ ਸਿੰਘ ਈਟਾਣੀ ਕਾਨਾ ਸਤਾਨਾ ਰਾਮ ਵਾਲਾ ਇਹਨਾਂ ਦੇ ਬਾਰੇ ਪਤਾ ਲੱਗਾ ਵੀ ਇਹਨਾਂ ਦੀ ਐਕਟੀਵਿਟੀ ਥੋੜੀਆਂ ਸ਼ੱਕੀ ਨੇ ਅਸੀਂ ਇਹਨਾਂ ਨੂੰ ਇੰਟਰਸੈਪਟ ਕੀਤਾ ਲਾਧੂਕੇ ਵਾਲੇ ਉੱਥੇ ਮੰਡੀ ਦੇ ਲਾਗੇ ਤੇ ਜਦੋਂ ਚੈੱਕ ਕੀਤਾ ਤੇ ਇਹਨਾਂ ਕੋਲ ਸਾਨੂੰ ਜਿਹੜੇ 5 ਜਿਹੜੇ 30 30 ਬੋਥ ਦੇ ਪਿਸਤਲ ਜਿਹੜੇ ਪਲੱਸ 9 ਮੈਗਜ਼ੀਨ ਜਿਹੜੇ ਇਹਨਾਂ ਕੋਲ ਰਿਕਵਰ ਹੋਏ ਤੇ ਉਸ ਸੀਨਾ ਦੇ ਖਿਲਾਫ ਜਿਹੜਾ ਆਬਜੈਕਟ ਦਾ ਜਿਹੜਾ ਐਫ ਆਈ ਆਰ ਲਾਉਂਚ ਕਰਕੇ ਤੇ ਹੁਣ ਜਿਹੜੀ ਅਸੀਂ ਤਫ਼ਤੀਸ਼ ਕਰ ਰਹੇ ਹਾਂ ਇਹਦੇ ਵਿੱਚ ਇਹ ਜਿਹੜਾ ਇਹਨਾਂ ਦਾ ਜਿਹੜਾ ਸਾਬਕਾ ਰਿਕਾਰਡ ਹੈ ਜਿਹੜਾ ਗੁਰਸਿੰਦਰ ਇਹਦੇ ਖਿਲਾਫ ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਦਰਜ ਆ ਬਾਕੀ ਦੂਸਰੇ ਦੇ ਖਿਲਾਫ ਕੋਈ ਨਹੀਂ ਆ ਸੋ ਇਸ ਤੋਂ ਜਿਹੜੀ ਅਸੀਂ ਤਕਤੀਸ਼ ਕਰ ਰਹੇ ਹਾਂ ਹੁਣ ਅੱਗੇ ਸਾਨੂੰ ਆਸ ਹੈ ਕਿ ਜਿਹੜਾ ਸਾਨੂੰ ਹੋਰ ਜਿਹੜਾ ਫਰਦਰ ਜਿਹੜਾ ਇਹਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਏਗੀ ਉਹ ਜਿਸ ਤਰ੍ਹਾਂ ਵੀ ਡਿਵੈਲਪਮੈਂਟ ਆਈ ਉਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਜਿਹੜੇ 1 30 34 ਬੋਰ ਪਿਸਟਲ ਸੀ ਇਹ ਬੋਰ ਨੇ ਕੀਤਾ ਦੋ ਦਿਨ ਪਹਿਲੇ ਉਸ ਦੇ ਨਾਲ ਹੀ ਅਸੀਂ ਜਿਹੜੇ ਇੱਕ 16 ਪਿਸਟਲ ਜਿਹੜੇ ਹੋਰ ਰਿਕਵਰ ਕੀਤੇ ਸੋ ਸਾਡੀ ਜਿਹੜੀ ਇਹ ਕੰਟੀਨਿਊਸਲੀ ਜਿਹੜੀ ਕਾਰਵਾਈ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਹੈ ਉਹ ਜਿਹੜੀ ਲਗਾਤਾਰ ਚੱਲ ਰਹੀ ਆ ਸੋ ਇਹ ਕਾਰਵਾਈ ਉਦੋਂ ਤੱਕ ਚੱਲ ਲਗਾਤਾਰ ਚਲਦੀ ਰਹੂਗੀ ਸੋ ਸਾਡੇ ਵੱਲੋਂ ਇਹੀ ਹੈ ਕਿ ਜਿਹੜਾ ਪਬਲਿਕ ਸਾਨੂੰ ਸਹਿਯੋਗ ਦੇ ਰਹੀ ਆ ਇਸ ਮਾਮਲੇ ਦੇ ਐਜਾ ਰਿਜ਼ਲਟ ਆਫ 댓 ਜਿਹੜੇ ਸਾਨੂੰ ਹੈ ਜਿਹੜੇ ਫਰੂਟਫੁੱਲ ਜਿਹੜੇ ਰਿਜ਼ਲਟ ਮਿਲਦੇ ਨੇ ਜਾਂ ਜਿਹੜਾ ਤੁਸੀਂ ਪੋਜ਼ਿਟਿਵਲੀ ਜਿਹੜਾ ਸਾਨੂੰ ਸਪੋਰਟ ਕਰ ਰਹੇ ਆਂ ਮੀਡੀਆ ਵੱਲੋਂ ਇਹ ਸਾਰਾ ਉਹਦਾ ਹੀ ਕਾਰਨ ਹੈ ਸੋ ਇਹਦੇ ਵਿੱਚ ਜਿਹੜਾ ਅਸੀਂ ਆਸ ਹੈ ਕਿ ਇਸ ਕੇਸ ਦੇ ਵਿੱਚ ਅਸੀਂ ਇਹਨੂੰ ਹੋਰ ਜਿਹੜਾ ਇਹਦੇ ਵਿੱਚ ਜਿਹੜੀਆਂ ਇਹਦੇ ਵਿੱਚ ਪ੍ਰੋਗਰੈਸ ਸਟੇਡੀ ਇਹਦੇ ਕਰਾਂਗੇ ਇਸ ਪਿਸਟਲ ਆਈ ਬਸ ਉਹੀ ਇਹਦੇ ਵਿੱਚ ਕੁਝ ਸਾਡੀਆਂ ਰੈਸ ਜਿਹੜੀਆਂ ਬਾਕੀ ਨੇ ਉਹ ਫਿਰ ਜਦੋਂ ਹੋਏ ਨਹੀਂ ਆ ਫਿਰ ਸਾਨੂੰ ਇਹਦਾ ਬਿਲਕੁਲ ਜਿਹੜਾ ਇਹਦਾ ਟਰੈਕ ਹੈ ਉਹ ਕਲੀਅਰ ਹੋ ਜਾਏਗਾ ਉਦੇ ਨਾਲ ਸਬੰਧਤ ਤਾਂ ਨਹੀਂ ਜਿਵੇਂ ਤੁਸੀਂ ਦੱਸਿਓ ਕਿ ਥੋੜੇ ਦਿਨ ਪਹਿਲਾਂ ਦੀ ਰਿਪੋਰਟ। ਦੇਖੋ ਉਹ ਜਿਹੜਾ ਉਹ ਉਹ ਥੋੜਾ ਮੋਡਿਊਲ ਹੋ ਸੀਗਾ। ਇਹ ਜਿਹੜੇ ਇਹ ਬੰਦੇ ਆ ਇਹ ਥੋੜੇ ਅਜੇ ਤੱਕ ਜਿੰਨੀ ਦੇਰ ਤੱਕ ਆ ਫਾਈਨਲ ਨਹੀਂ ਕਰ ਲੈਂਦੇ ਨਾ। ਉਨੀ ਦੇਰ ਤੱਕ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ। ਲੇਕਿਨ ਆਪਾਂ ਕੋਰਿਲੇਟ ਕਰਕੇ ਵੇਖ ਰਹੇ ਆਂ ਕਈ ਐਸਪੈਕਟਸ ਤੋਂ। ਤੇ ਇਹ ਅਸੀਂ ਜਲਦੀ ਹੀ ਇਹਨੂੰ ਇੱਕ ਦੋ ਦਿਨਾਂ 'ਚ ਜਿਹੜਾ ਸਾਰਾ ਕਲੀਅਰ ਕਰ ਦਾਂਗੇ ਨਾ। ਜੀ ਸਰ ਇਹ ਦੂਵੇਂ ਹੈ ਕੋਈ ਬੰਦੀ ਇਹ ਮਤਲਬ ਆਪਰ ਚੀ ਲੱਗਦੀ ਹੈ। ਦੇਖੋ ਕੋਈ ਨਹੀਂ ਇਹ ਪਿੰਡ ਦੇ ਮੁੰਡੇ ਆ ਕਿ ਕਿ 22 ਸਾਲ ਦੇ। ਲੇਬਰ ਦਾ ਕੰਮ ਕਰਦੇ ਐ ਤੇ ਮੋਟਰਸਾਈਕਲ ਵੀ ਇਹਨਾਂ ਦਾ ਆਪ ਦਾ ਜਿਹਦੇ ਤੇ ਜਾ ਕੇ ਇਹਦੇ ਭਰਾ ਦਾ ਸੀ ਗੁਰਪ੍ਰੀਤ ਦੇ ਦਾ ਸੋ ਇਸ ਤਰ੍ਹਾਂ ਕਰਕੇ ਜਿਹੜੇ ਇੱਧਰ ਇਨਵੋਲ ਹੋਏ ਲੇਕਿਨ ਅੱਗੇ ਸਫਰ ਦਾ ਜਿਹੜੀ ਸਾਡੀ ਉਹ ਇਨਵੈਸਟੀਗੇਸ਼ਨ ਜਿਹੜੀ ਚੱਲੀ ਆ ਮੁੱਢਲੀ ਪੁੱਛ ਗਏ ਚੋ ਕੋਈ ਸਾਹਮਣੇ ਆਇਆ ਅਸਰੇ ਇੱਧਰ ਕਿਉਂ ਪੈ ਗਈ ਇਹ ਰਾਤ ਵਿਖੋ ਤੁਸੀਂ ਜੇ ਨੂੰ ਵੀ ਤੁਸੀਂ ਫੜੋਗੇ ਉਹੀ ਕਹੂਗਾ ਵੀ ਮੈਂ ਤਾਂ ਪਹਿਲੀ ਵਾਰ ਹੀ ਗਿਆ ਜੀ ਹਰ ਇੱਕ ਦੇ ਉੱਪਰ ਜਦੋਂ ਇਨਵੈਸਟੀਗੇਸ਼ਨ ਚੱਲਦੀ ਆ ਫਿਰ ਅੱਗੇ ਸਾਰਾ ਖੁੱਲਦਾ ਕੰਮ ਕਿੰਨੀ ਉਮਰ ਹੈ ਸਰ ਇਹਨਾਂ ਦੀ ਵੀ ਵੀ ਕਿੰ ਕੀ ਸਾਲ ਉਮਰ ਹੈ ਜੀ ਪਹਿਲਾਂ ਵੀ ਕੋਈ ਮਾਮਲਾ ਦਰਖਾ ਹੈ ਪਹਿਲਾਂ ਤਾਂ ਇੱਕ ਤੇ ਇੱਕ ਸਾਈਜ਼ ਦਾ ਹੋਇਆ ਹਾਂਜੀ ਜਿਹੜੇ ਸਰ ਜਿਹੜੇ ਨੌਜਵਾਨ ਉਸ ਸੰਭੀ ਹੋ ਲਈਏ ਸਰ ਦੇ ਕੋਲ ਆਪਣੇ ਪਾਸੋਂ ਆਇਆ ਵੇਖੋ ਇਹਦਾ ਨਾ ਇਹਦਾ ਕਲੀਅਰ ਨਹੀਂ ਹੋਇਆ ਜਿਹੜਾ ਉਸ ਦਿਨ ਅਸੀਂ 16 ਪਿਸਟਲ ਫੜੇ ਸੀ ਉਹ ਬਿਲਕੁਲ ਕਲੀਅਰ ਹੋ ਗਿਆ ਸੀਗਾ ਸਾਨੂੰ ਜੀ ਤੇ ਲੇਕਿਨ ਇਹ ਅਜੇ ਤੱਕ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ ਇਹ ਅਸੀਂ ਸਹੀ ਕਰਕੇ ਫਿਰ ਹੀ ਜਿਹੜਾ ਇਹਨੂੰ ਆਪਾਂ ਤੁਹਾਨੂੰ ਰਿਵੀਲ ਕਰਾਂਗੇ ਬੀਐਸਐਫ ਦਾ ਵੀ ਇਹਦੇ ਨਾਲ ਸਬੰਧ ਨਹੀਂ ਇਹ ਸਾਡਾ ਬੇਸਿਕਲੀ ਉਹਨਾਂ ਨਾਲ ਕੋਈ ਲਿੰਕ ਨਹੀਂ ਇਹਦਾ ਅਜੇ ਤੱਕ ਸਾਨੂੰ ਉਹ ਇਹਦਾ ਰੂਟ ਜਿਹੜਾ ਤੇ ਜਿਹੜਾ ਟਰੈਕ ਹੈ ਕਿੱਥੋਂ ਆਇਆ ਕਿ ਉਹ ਅਜੇ ਤੱਕ ਅਸੀਂ ਉੱਤੇ ਵਰਕਆਊਟ ਕਰ ਰਹੇ ਹਾਂ ਪਿੱਛੇ ਜਿਹੜੇ ਪ੍ਰੈਸਰ ਨਾਲ ਜਾ ਰਹੇ ਸੀ ਨਾ ਸਰ ਇੱਕ ਆਈਜੀ ਔਫਿਸ ਤੋਂ ਜਾ ਰਹੇ ਸੀ ਇੱਕ ਬੀਐਸਐਫ ਦੇ ਆਈਜੀ ਔਫਿਸ ਤੋਂ ਉਹ ਮੰਨੇ ਕਿ ਆ ਜੀ ਸਬੰਧ ਤੇ ਪੰਜਾਬ ਪੁਲਿਸ ਦਾ ਜਨਤ ਅਪਰੇਸ਼ਨ ਹੈ ਜਿਹੜਾ ਜਿਹੜਾ ਪ੍ਰੈਸਰਟ ਡੀਜੀਪੀ ਸਾਹਿਬ ਤੋਂ ਜਾਰੀ ਹੋਇਆ ਸੀ ਪੰਜਾਬ ਪੁਲਿਸ ਦਾ ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਸ ਅੱਧੀ ਪੰਜਾਬ ਪੁਲਿਸ ਦਾ ਆਪਰੇਸ਼ਨ ਹੈ ਇੱਕ 8 ਲੱਖ ਆਫ ਕੋਆਰਡੀਨੇਸ਼ਨ ਵੀ ਕਿਤੇ ਨਹੀਂ ਨਹੀਂ ਉਹ ਨਹੀਂ ਉਹ ਨਹੀਂ ਉਹ ਮੇਰੇ ਵੱਲੋਂ ਮਿਸਟੈਕ ਮਿਸਟੈਕ ਹੋ ਗਈ ਸੀ ਮੈਂ ਜਦੋਂ ਇੱਥੋਂ ਇਨਫੋਰਮ ਕੀਤਾ ਜਾਂ ਅਹੀਂ ਦੱਸਤਾ ਸੀ ਵੀ ਅਹੀਂ ਆਪਰੇਸ਼ਨ ਕੀਤਾ ਵਾ ਲੇਕਿਨ ਉਹ ਮੈਂ ਉੱਥੇ ਖੋਲ ਕੇ ਨਹੀਂ ਦੱਸ ਪਾਇਆ ਲੇਕਿਨ ਅਦਰਵਾਈਜ਼ ਸਾਡਾ ਸਾਰਾ ਪਲਾਨ ਹੀ ਸੀਗਾ ਵੀ ਐਸਲ ਨੂੰ ਕੋਆਰਡੀਨੇਸ਼ਨ ਹਾਂ ਪਹਿਲੇ ਆ ਸਾਡਾ ਸੀਗਾ ਲੇਕਿਨ ਇਹ ਸਾਡਾ ਇਹਦੇ ਚ ਉਹਨਾਂ ਦਾ ਨਹੀਂ ਆ ਨਹੀਂ ਇਹ ਨਹੀਂ ਲਗਾਤਾਰ ਇਹ ਦੇਖੋ ਇਹ ਇਹ ਦੇਖੋ ਸਾਰੇ ਇਹ ਫੋਰਨ ਮੇਡ ਨੇ ਪਿਸਟਲ ਤੇ ਸੋਫਿਸਟੀਕੇਟਡ ਹੈ ਨੇ ਸਾਰੇ ਆਟੋਮੈਟਿਕ ਹੈ ਤੇ ਹਾਈ ਐਂਡ ਵਾਲੇ ਪਿਸਟਲ ਨੇ ਜੀ ਲਗਾਤਾਰ ਪੰਜਾਬ ਦੇ ਅੰਦਰ ਜਿਹੜੇ ਨੌਜਵਾਨ ਨੇ ਟੋਟਲ ਆਪਣੀ ਜਵਾਨੀ ਪੰਜਾਬ ਦੀ ਉਹ ਹਥਿਆਰਾਂ ਵੱਲ ਕਰੇਜ਼ ਉਹਨਾਂ ਦਾ ਕਾਫੀ ਵੱਧ ਗਿਆ ਕੀ ਪ੍ਰਸ਼ਾਸਨ ਐਸ ਚੀਜ਼ ਨੂੰ ਰੋਕਣ ਵਾਸਤੇ ਵੀ ਕੁਝ ਕਰ ਰਿਹਾ ਹੈ ਜਾਂ ਸਿਰਫ ਆਪਾਂ ਨੂੰ ਕਹੜੀ ਦੇ ਦੇ ਦੇਖੋ ਦੇਖੋ ਬੇਸਿਕਲੀ ਰਸਤਾ ਦਿਖਾਣਾ ਵੀ ਜ਼ਰੂਰੀ ਹੈ ਬੇਸਿਕਲੀ ਕੀ ਹੈ ਜਿਹੜੇ ਵੀ ਇਸ ਕੰਦੇਜੇ ਪੈ ਰਹੇ ਨਾ ਉਹ ਬਿਲਕੁਲ ਗਰੀਬ ਘਰਾਂ ਦੇ ਲੜਕੇ ਅਧਿਆਦੀਦਾਰ ਹੈ ਸਿਰਫ ਇਹ ਕੀ ਹੈ ਇਹ ਅਲਿਓਰ ਹੋ ਜਾਂਦੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਜਿਹੜਾ ਫੇਸਬੁੱਕ ਦੇ ਕੋਈ ਫੋਟੋ ਪਾਉਂਦਾ ਉਹਤੇ ਹੋ ਜਾਣਗੇ ਸੋ ਇਹਨੂੰ ਬੇਸਿਕਲੀ ਸਾਨੂੰ ਇਹ ਜੁਥ ਨੂੰ ਜਿਹੜਾ ਡੀਰੇਡਿਕਲਾਈਜ਼ ਕਰਨ ਦੀ ਲੋੜ ਹੈ ਉਸ 'ਚ ਤੁਹਾਡਾ ਸਾਰਿਆਂ ਦਾ ਰੋਲ ਬੰਦਾ ਜੇ ਕਿਤੇ ਕੋਈ ਆਂਡੀਆਂ ਕਾਂਡੀਆਂ 'ਚ ਬੱਚਾ ਇਦਾਂ ਦਾ ਉਹਨੂੰ ਤੁਸੀਂ ਬੁਲਾ ਕੇ ਸਮਝਾ ਸਕਦੇ ਆ ਜੇ ਕੋਈ ਤੁਹਾਡੇ ਕੰਟੈਕਟ 'ਚੋਂ ਦਾ ਸਾਨੂੰ ਦੱਸੋ ਅਸੀਂ ਉਹਦੀ ਕਾਉਂਸਲਿੰਗ ਕਰ ਦਾਂਗੇ ਕਿਉਂ ਇਹ ਸਿਰਫ ਇਹਨੂੰ ਕਾਉਂਸਲਿੰਗ ਚਾਹੀਦੀ ਹੈ ਬੱਚਿਆਂ ਨੂੰ ਛੋਟੀ ਉਮਰ ਦੇ ਬੱਚੇ ਆ ਐਸੀ ਇਹਨਾਂ ਨੂੰ ਇਹੀ ਕਵਾਂਗੇ ਵੀ ਤੁਸੀਂ ਇਹੋ ਜੇ ਚੱਕਰਾਂ 'ਚ ਘੁੰਮਰਾ ਨਾ ਹੋਵੋ ਐਵੇਂ ਲਾਈਫ ਸਪਾਇਲ ਹੋ ਜਾਂਦੀ ਸਾਰੀ ਕਿਉਂ ਇਹ ਉਹ ਕੰਮ ਕਰਵੰਦੇ ਆ ਜਿਹਦੇ ਵਿੱਚ ਲਾਈਫ ਇਮਪ੍ਰੀਜ਼ਨਮੈਂਟ ਤੱਕ ਹੋ ਜਾਂਦੀ ਆ ਇੱਕ 20 ਸਾਲ ਦਾ ਬੱਚਾ ਜੇ ਕੋਈ ਗਰੀਬ ਘਰ ਦਾ ਬੱਚਾ ਇਧਰ ਪੈ ਗਿਆ ਜੇ ਉਹ ਕੋਈ ਅਫੈਂਸ ਕਮਿਟ ਕਰ ਦੂਗਾ ਤੇ ਸੈਕਸ਼ਨ ਨੇ ਤੇ ਜਿਹੜਾ ਕਾਨੂੰਨ ਨੇ ਤੇ ਉਹਦਾ ਬਖਸ਼ਣਾ ਨਹੀਂ ਉਹਨੂੰ ਜੋ ਉਹਨ ਕੀਤਾ ਉਹਦਾ ਉਹਦੇ ਉਹਨੂੰ ਭੁਗਤਣਾ ਪਊਗਾ ਸੋ ਸਾਡੀ ਇਹੀ ਬੇਨਤੀ ਆ ਵੀ ਜਿਹੜੇ ਇਹ ਬੱਚੇ ਨੇ ਜਿਹੜੇ ਜਿਹਨੋਂ ਆਪਣਾ ਫੋਰਚੂਨ ਹোল্ডার ਕਹਿੰਦੇ ਆ ਉਹ ਬਿਲਕੁਲ ਇਸ ਗੱਲ ਤੋਂ ਅਲਰਟ ਰਹਿਣ ਇਹਨਾਂ ਦੇ ਜਿਹੜਾ ਗੱਲਾਂ ਦੇ ਵਿੱਚ ਨਾ ਆ ਕੇ ਕੰਮ ਕਰਦੇ